ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਕਿਸਾਨ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਤਕਨੀਕੀ ਜਾਣਕਾਰੀ ਵੱਖ-ਵੱਖ ਮਾਹਰਾਂ ਰਾਹੀਂ, ਵੱਖ-ਵੱਖ ਕਿਸਾਨਾਂ ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੀ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਸਾਡੇ ਨਾਲ ਨੌਜਵਾਨ ਕਿਸਾਨ ਬਬਲਪ੍ਰੀਤ ਜੀ, ਜਿਹੜੇ ਕਿ ਤਕਰੀਬਨ 35 ਏਕੜ ਰਕਬੇ ਦੇ ਵਿੱਚ ਬਿਜਾਈ ਕਰਦੇ ਆ। ਇਹਨਾਂ ਦਾ ਪਿੰਡ ਵੀ ਇੱਕ ਬਹੁਤ ਮਸ਼ਹੂਰ ਪਿੰਡ ਆ, ਡੱਲੇਵਾਲ, ਬਲਾਕ ਫਰੀਦਕੋਟ। ਇੱਥੋਂ ਦੇ ਵਸਨੀਕ ਨੇ। ਸਰ ਬਲਦੇਵ ਸਿੰਘ, ਸਰ ਜਗਦੇਵ ਸਿੰਘ ਸਾਡੇ ਨਾਲ ਨੇ, ਡਾਕਟਰ ਗੁਰਪ੍ਰੀਤ ਸਿੰਘ, ਡਾਕਟਰ ਲਖਵੀਰ ਸਿੰਘ ਇਹ ਵੀ ਨਾਲ ਨੇ, ਸਾਡੇ ਨਾਲ ਨੇ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਸੁਪਰ ਸੀਡਰ, ਸਮਾਰਟ ਸੀਡਰ ਤੇ ਜਿਹੜੀ ਇੱਕ ਸਾਰਾ ਕੁਝ ਵਰਤ ਕੇ, ਇਹਦੇ ਵਿੱਚ SMS machine ਵਰਤ ਕੇ, ਮੁੜ ਕੇ MB plough ਵਰਤ ਕੇ, ਰੋਟਾਵੇਟਰ ਵਰਤ ਕੇ ਤੇ ਉਹ ਸਾਰਾ ਕੁਝ ਵਰਤ ਕੇ ਫਿਰ ਇਹਨਾਂ ਨੇ ਬਿਜਾਈ ਕੀਤੀ ਆ। ਸੋ ਇਸ ਤੋਂ ਇਲਾਵਾ ਜਿਹੜੀ ਮਲਚਿੰਗ ਟੈਕਨੀਕ ਆ, ਚਾਰ ਤਕਨੀਕਾਂ ਇੱਥੇ ਵਰਤੀਆਂ ਗਈਆਂ ਨੇ, ਜਿਹੜੀਆਂ ਕਿ ਅਸੀਂ ਇੱਥੇ ਇਹੀ ਜਿਹੜਾ ਇਹਦਾ ਅੰਕੜੇ ਕੱਢਾਂਗੇ ਵੀ ਕਿਹੜੀ ਤਕਨੀਕ ਜਿਹੜੀ ਆ ਵੱਧ ਇਫੈਕਟਿਵ ਆ ਤੇ ਅਸੀਂ ਪਰਾਲੀ ਨੂੰ ਕਿਵੇਂ ਬੈਸਟ ਤਰੀਕੇ ਨਾਲ, ਸਸਤੇ ਤਰੀਕੇ ਨਾਲ ਜਿਹੜਾ ਵਾ ਅਸੀਂ ਇਹਨੂੰ ਜਿਹੜੀ ਆ ਮੈਨੇਜ ਕਰ ਸਕਦੇ ਹਾਂ। ਸੋ ਬਬਲਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਹਾਂ, ਸਭ ਤੋਂ ਪਹਿਲਾਂ ਇਹ ਦੱਸੋ ਵੀ ਆਪਣੇ ਬਾਰੇ ਦੱਸੋ ਵੀ ਆਪਣੀ ਖੇਤੀ ਕਿੰਨੀ ਲਾਗਤ ਕਰ ਰਹੇ ਆ।
ਮੈਂ ਜੀ 34-35 ਏਕੜ ਦੀ ਖੇਤੀ ਕਰਦਾ ਜੀ। ਮਤਲਬ ਕਿ ਤੇ ਇਹਦੇ ਵਿੱਚੋਂ ਮਤਲਬ ਕਿ ਕੁਛ ਰਕਬਾ ਅਸੀਂ ਮਤਲਬ ਕਿ ਗੱਠਾਂ ਵੀ ਬਣਾਈਆਂ ਜੀ, ਕੁਛ ਅਸੀਂ ਸੁਪਰ ਸੀਡਰ ਨਾਲ ਬਿਜਾਈ ਕੀਤੀ ਹੈ, ਕੁਛ ਅਸੀਂ ਸਮਾਰਟ ਸੀਡਰ ਨਾਲ ਕੀਤੀ ਹੈ ਜੀ।
ਓਕੇ।
ਅੱਗੇ MB plough ਵੀ ਮਾਰਿਆ ਕੁਛ ਰਕਬੇ 'ਚ ਅਸੀਂ, ਮਤਲਬ ਕਿ ਮਲਚਿੰਗ ਸਾਰੇ ਦੇ ਵਿੱਚ ਹੀ ਕੀਤੀ ਅਸੀਂ ਪਰਾਲੀ ਦੀ। ਤੇ ਵੀ ਕਿਹੜੀ ਤਕਨੀਕ ਵਧੀਆ ਰਹਿੰਦੀ ਹੈ, ਕੋਸ਼ਿਸ਼ ਸਾਡੀ ਵੀ ਹੈ, ਅਸੀਂ ਵੀ ਚਾਹੁੰਦੇ ਹਾਂ ਵੀ ਚਲੋ ਧੂੰਏਂ ਤੋਂ ਸਾਰੀ ਦੁਨੀਆ ਹੀ ਪਰੇਸ਼ਾਨ ਹੈ ਜੀ।
ਬਿਲਕੁਲ ਬਿਲਕੁਲ, ਅੱਜ ਬਹੁਤ
ਉਹ ਪਹਿਲਾਂ ਸਾਡੀਆਂ ਰਗਾਂ ਵਿੱਚੋਂ ਹੋ ਕੇ ਹੀ ਲੰਘਦਾ, ਫਿਰ ਅੱਗੇ ਕਿਸੇ ਤੱਕ ਜਾਂਦਾ ਜੀ। ਤੇ ਅਸੀਂ ਵੀ ਚਾਹੁੰਦੇ ਹਾਂ ਚਲੋ ਇਹ ਚੀਜ਼ ਤੋਂ ਨਿਜਾਤ ਮਿਲੇ ਜੀ।
ਹੂੰ ਹੂੰ
ਤੇ ਅੱਗੇ ਇਹਦੇ ਬਾਰੇ ਜੀ ਟਰਾਇਲ ਲਾਏ ਆ ਜੀ, ਕਿਹੜਾ ਵਧੀਆ ਰਹਿੰਦਾ ਜੀ। ਬਾਕੀ ਮਹਿਕਮੇ ਨਾਲ ਹੀ ਸੰਪਰਕ 'ਚ ਹਾਂ ਜੀ।
ਸੋ ਇਹਦੇ ਵਿੱਚ ਬਬਲ ਜੀ ਇੱਕ ਜਿਹੜੀ ਬਬਲ ਜੀ, ਇੱਕ ਦੱਸੋ ਵੀ ਜਿਹੜੀ ਹੁਣ ਆਪਾਂ ਤਕਨੀਕ ਵੱਖ ਵੱਖ ਵਰਤੀ ਆ, ਸੁਪਰ ਸੀਡਰ ਵੀ ਆ, ਸਮਾਰਟ ਸੀਡਰ ਵੀ ਆ, ਇਹ ਵੀ, ਇਹਦੇ ਚ ਜੇ ਵਾਰੀ ਵਾਰੀ ਕਰੀਏ ਆਪਾਂ ਕਿਹੜੀ ਕਿਹੜੀ ਤਕਨੀਕ ਦੇ ਕੀ ਕੀ ਕੀਤਾ ਵਾ?
ਹਾਂਜੀ। ਅਸੀਂ ਜੀ ਇੱਕ ਤਾਂ ਸਮਾਰਟ ਸੀਡਰ ਹੈ ਜੀ, ਸਿੱਧੀ ਮਤਲਬ ਇਹ SMS ਵਾਲੀ ਮਸ਼ੀਨ ਨਾਲ ਕਟਾਈ ਕਰਕੇ ਜੀ।
ਹੂੰ ਹੂੰ।
ਤੇ ਮਲਚਰ ਮਾਰਿਆ ਜੀ ਉਸ ਤੋਂ ਬਾਅਦ 'ਚ। ਮਲਚਰ ਮਾਰ ਕੇ ਤੇ ਉਹਦੇ ਨਾਲ ਉਹਦੇ ਪਰਾਲੀ ਥੋੜ੍ਹੀ ਜਿਹੀ ਬਰੀਕ ਹੋ ਗਈ, ਚਲੋ ਸਾਫ਼ ਹੋ ਜਾਂਦਾ ਖੇਤ ਥੋੜ੍ਹਾ ਜਿਹਾ ਜੀ। ਤੇ ਇੱਕ ਤਾਂ ਸਮਾਰਟ ਸੀਡਰ ਨਾਲ ਬਿਜਾਈ ਕੀਤੀ ਹੈ ਜੀ।
ਅੱਛਾ ਅੱਛਾ।
ਇੱਕ ਜੀ ਸੁਪਰ ਸੀਡਰ ਨਾਲ ਕੀਤੀ, ਉਹਦੇ 'ਚ ਵੀ ਇਹੀ ਸੇਮ ਹੀ ਹੈ, ਬਸ ਉੱਤੋਂ ਸੁਪਰ ਸੀਡਰ ਨਾਲ ਬਿਜਾਈ ਸੁਪਰ ਸੀਡਰ ਨਾਲ ਕੀਤੀ ਹੈ ਜੀ।
ਬਾਕੀ ਸਾਰਾ ਪ੍ਰੋਸੀਜਰ?
ਮਲਚਿੰਗ ਬਾਕੀ ਸਾਰਾ ਪ੍ਰੋਸੀਜਰ ਹੋ ਗਿਆ ਜੀ।
ਅੱਛਾ।
ਤੇ ਇੱਕ ਪਲਾਟ ਹੈਗਾ ਜੀ, ਉਹਦੇ ਵਿੱਚ ਅਸੀਂ SMS ਵਾਲੀ ਮਸ਼ੀਨ ਨਾਲ ਕਟਾਈ ਕਰਕੇ ਜੀ ਤੇ ਮਲਚਰ ਫੇਰ ਕੇ ਤੇ ਉੱਪਰੋਂ MB plough ਫੇਰਿਆ ਜੀ।
ਹੂੰ ਹੂੰ ਹੂੰ।
ਤੇ ਉਹਨੂੰ ਰੌਣੀ ਕਰਕੇ ਖੇਤ ਨੂੰ ਦੁਬਾਰਾ ਉੱਤੋਂ ਵਾਹ ਕੇ ਡਰਿਲ ਨਾਲ ਬਿਜਾਈ ਕੀਤੀ।
ਹੂੰ ਹੂੰ ਡਰਿਲ ਨਾਲ ਬਿਜਾਈ ਕੀਤੀ, ਬਿਲਕੁਲ।
ਹਾਂਜੀ।
ਤਿੰਨ ਤਰ੍ਹਾਂ ਦੇ ਜਿਹੜੇ ਸਾਡੇ ਪਲਾਟ ਜਿਹੜੇ ਇਸੇ ਲਾਈਨ 'ਚ ਹੀ ਆ, ਮੇਨ ਰੋਡ ਤੇ ਆ, ਤਾਂ ਜੋ ਲੋਕੀ ਜਿਹੜੇ ਆਉਣ ਜਾਣ ਵਾਲੇ ਕਿਸਾਨ ਜਿਹੜੇ ਉਹ ਵੀ ਦੇਖ ਸਕਣ। ਇਹ ਨਹੀਂ ਕਿ ਸਿਰਫ ਵੀ ਦੂਰ ਦੂਰ ਲਾਇਆ ਕਿ ਕਿਸੇ ਨੂੰ ਪਤਾ ਨਾ ਲੱਗੇ। ਇਸੇ ਕਰਕੇ ਖੇਤ ਦੇ ਉੱਤੇ ਹੀ, ਸੜਕ ਦੇ ਉੱਪਰ ਹੀ ਆ। ਹਾਂ, ਜਿਹਦਾ ਮਲਚਿੰਗ ਟੈਕਨੀਕ ਉਹ ਵੀ ਸੜਕ ਦੇ ਉੱਤੇ ਰਹੀ। ਸੋ ਇਹਦੇ ਵਿੱਚ ਜੇ ਦੇਖੀਏ ਤੇ ਅਸੀਂ ਤੁਹਾਨੂੰ ਕਿਹੜਾ ਬੈਸਟ ਤਰੀਕੇ ਨਾਲ ਲੱਗਦਾ, ਵਧੀਆ ਲੱਗ ਰਿਹਾ?
ਤਰੀਕੇ ਸਾਨੂੰ ਜੀ ਆਹ ਸਮਾਰਟ ਸੀਡਰ ਵਾਲਾ ਵੀ ਵੈਸੇ ਬੈਸਟ ਲੱਗਾ ਜੀ। ਤੇ ਬਾਕੀ ਅੱਗੇ ਰਿਜ਼ਲਟ ਦੇ ਇਹਦੇ 'ਤੇ ਜੀ ਕੀ ਨਿਕਲਦਾ ਜੀ, ਮੰਨ ਲਓ ਕਿਹੜਾ ਤਰੀਕਾ ਬੈਸਟ ਹੁੰਦਾ, ਫਿਰ ਅੱਗੇ ਅਸੀਂ ਉਹਨੂੰ ਅਪਣਾਵਾਂਗੇ।
ਪਿਛਲੇ ਕਿੰਨੇ ਸਾਲਾਂ ਤੋਂ ਆਪਾਂ ਜਿਹੜਾ ਵਾ ਇਹ ਜਿਹੜੀ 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 ਪਰਾਲੀ ਨੂੰ ਜਿਹੜੀ ਅੱਗ ਨਹੀਂ ਲਾਈ ਇਸ ਬਾਰੇ?
ਅੱਗ ਦਾ ਜੀ ਮੈਨੂੰ 4 ਸਾਲ ਹੋ ਗਏ ਹੋਣੇ ਮੈਨੂੰ, ਮੈਂ ਅੱਗ ਨਹੀਂ ਲਾਈ ਜੀ। ਮਤਲਬ ਕਿ ਪਹਿਲਾਂ ਅਸੀਂ ਗੱਠਾਂ ਹੀ ਬਣਾਉਂਦੇ ਸੀਗੇ।
ਪਹਿਲਾਂ ਕੀ ਕਰਦੇ ਸੀ? ਗੱਠਾਂ ਬਣਾਉਂਦੇ ਸੀ। ਕਦੀ ਅੱਗ ਲਾਈ ਹੈ?
ਗੱਠਾਂ ਬਣਾਉਂਦੇ ਉਹਦੇ ਉਦੋਂ ਪਹਿਲਾਂ ਲਾਉਂਦੇ ਰਹੇ ਹਾਂ ਜੀ, ਮਤਲਬ ਕਿ ਤੇ ਹੁਣ ਨਹੀਂ ਲਾਈ, ਅਸੀਂ ਗੱਠਾਂ ਬਣਾਉਂਦੇ।
ਹੂੰ
ਉਹਦੇ ਨਾਲ ਥੋੜ੍ਹੀ ਜਿਹੀ ਵਾਹਣਾਂ ਦੇ ਵਿੱਚ ਕੰਪਲੇਂਟ ਆ ਰਹੀ ਹੈ ਜੀ, ਮਤਲਬ ਕਿ ਫਸਲ ਦੀ ਵਾਹਣ ਦੀ ਮੰਨ ਲਓ ਉਪਜਾਊ ਸ਼ਕਤੀ ਘੱਟ ਰਹੀ ਹੈ, ਫਸਲ 'ਤੇ ਅਸਰ ਪੈਂਦਾ ਜੀ ਉਹ ਚੀਜ਼ ਨਾਲ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਉਸ ਚੀਜ਼ ਕਰਕੇ ਮਤਲਬ ਕਿ ਐਤਕੀ ਥੋੜ੍ਹੀ ਜਿਹੀ ਸਾਡੇ ਕੋਲੇ ਸੰਦਾਂ ਦੀ ਪ੍ਰੋਬਲਮ ਸੀਗੀ, ਤਾਂ ਕਰਕੇ ਅਸੀਂ ਕੁਛ ਰਕਬਾ ਸਾਡਾ ਰਹਿ ਗਿਆ, ਨਹੀਂ ਸਾਡਾ ਇਰਾਦਾ ਸੀ ਐਤਕੀ ਵੀ ਸਾਰੇ ਰਕਬੇ 'ਚ ਅਸੀਂ ਵੀ ਪਰਾਲੀ ਅਸੀਂ ਵੀ ਵਿੱਚ ਹੀ ਮਲਚ ਕਰਨੀ ਹੈ, ਅਤੇ ਉਹਦੇ ਕਰਕੇ ਸਾਨੂੰ ਥੋੜ੍ਹੀ ਜਿਹੀ ਦਿੱਕਤ ਆਈ, ਤਾਂ ਕਰਕੇ ਸਾਨੂੰ ਉਹ ਚੁਕਾਉਣੀ ਪਈ।
ਹੂੰ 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 ਹੂੰ। ਸਬਸਿਡੀ ਵਾਸਤੇ ਕੋਈ ਕੇਸ ਦਿੱਤਾ ਵਾ?
ਉਹ ਦਿੱਤਾ ਹੋਇਆ ਜੀ ਸਾਡਾ, ਉਹ ਥੋੜ੍ਹਾ ਜਿਹਾ ਜੀ ਮਤਲਬ ਕਿ ਬੈਂਕ ਦੇ ਲੋਨ ਕਰਕੇ ਥੋੜ੍ਹਾ ਜਿਹਾ ਅੜਿਆ ਹੋਇਆ ਕੰਮ, ਉਹ ਲੋਨ ਅੱਗੇ ਹੋ ਗਿਆ ਸ਼ਾਇਦ 5-7 ਦਿਨ ਦੇ ਵਿੱਚ ਅਪਰੂਵ ਹੋ ਜਾਏ ਜੀ।
ਹੂੰ ਹੂੰ। ਹਾਂ, ਹੋ ਜਾਊਗਾ, ਹੋ ਜਾਊ, ਕੋਈ ਪ੍ਰੋਬਲਮ ਨਹੀਂ ਆ। ਸੋ ਕਿਸਾਨ ਵੀਰੋ, ਇਹਨਾਂ ਨੇ 30 ਲੱਖ ਦਾ ਇੱਕ ਕਿਸਾਨਾਂ ਦਾ ਗਰੁੱਪ ਬਣਾ ਕੇ 30 ਲੱਖ ਦੀ ਜਿਹੜੀ ਸਬਸਿਡੀ ਜਿਹੜੀ ਉਹਦੇ ਵਾਸਤੇ ਵੀ ਅਪਲਾਈ ਕੀਤਾ ਦਾ ਵਾ, ਜਿਹੜਾ ਕਿ ਅਪਰੂਵ ਤਕਰੀਬਨ ਹੋ ਚੁੱਕਾ ਵਾ।
ਹਾਂਜੀ।
ਉਹਦੇ ਵਿੱਚ 24 ਲੱਖ ਸਬਸਿਡੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਣੀ ਆ। ਸੋ ਇਹਦਾ ਜੇ ਜੇ ਆਪਾਂ ਦੇਖੀਏ ਤੇ ਆਉਣ ਵਾਲੀ ਤੁਹਾਡੀ ਕੀ ਵਿਉਂਤਬੰਦੀ ਆ ਵੀ ਅਗਲੇ ਸਾਲਾਂ ਵਿੱਚ ਕੀ ਕਰਾਂਗੇ ਆਪਾਂ?
ਵਿਉਂਤਬੰਦੀ ਸਾਡੀ ਇਹੀ ਹੈ ਜੀ, ਮਤਲਬ ਕਿ ਆਹ ਪ੍ਰਦੂਸ਼ਣ ਨੂੰ ਅਤੇ ਮੌਸਮ ਹਵਾ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਚਾਹੁੰਦੇ ਹਾਂ ਵੀ ਅਸੀਂ ਅੱਗ ਨਾ ਲਾਈਏ ਜੀ। ਅਤੇ ਫਿਰ ਉਹ ਅਸੀਂ ਨੂੰ ਪਰਾਲੀ ਨੂੰ ਅਸੀਂ ਤਾਂ ਚਾਹੁੰਦੇ ਜੀ ਵੀ ਵਿੱਚ ਹੀ ਮਲਚਿੰਗ ਕਰੀਏ ਜੀ, ਪਰ ਮਤਲਬ ਕਿ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਆ, ਕੁਛ ਛੋਟੇ ਕਿਸਾਨਾਂ ਦੀ ਵੀ ਹੈਗੀ ਆ, ਕੁਛ ਸੰਦਾਂ ਦੀ ਵੀ ਹੈਗੀ ਆ।
ਹੂੰ ਹੂੰ ਹੂੰ
ਹੁਣ ਜੀ ਮੰਨ ਲਓ ਜਿਹੜਾ ਏਰੀਆ ਤੁਸੀਂ ਪਿੱਛੇ ਦੇਖ ਕੇ ਆਏ ਆ, ਤੁਹਾਨੂੰ ਵੀ ਫੋਨ ਕੀਤੇ ਸੀ ਅਸੀਂ ਵੀ ਬੇਲਰ ਵਾਲਿਆਂ ਬਾਰੇ, ਮਸ਼ੀਨਾਂ ਨਹੀਂ ਪਹੁੰਚਦੀਆਂ ਜੀ, ਕੱਸ ਪੈ ਜਾਂਦਾ ਹੈਗਾ ਜੀ, ਕਈ ਏਰੀਆ ਹੀ ਇਹੋ ਜਿਹਾ ਜਿੱਥੇ ਮਸ਼ੀਨ ਜਾਂਦੀ ਨਹੀਂ ਗੀ ਜੀ।
ਹੂੰ ਹੂੰ। ਬਿਲਕੁਲ ਬਿਲਕੁਲ। ਜਾਂਦੀ ਨਹੀਂ, ਜਾਂਦੀ ਨਹੀਂ, ਬਿਲਕੁਲ।
ਉਸ ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ, ਮਤਲਬ ਕਿ ਥੋੜ੍ਹਾ ਜਿਹਾ ਸਰਕਾਰਾਂ ਵੀ ਜ਼ਿਆਦਾ ਹੀ ਸ਼ਿਕੰਜਾ ਕੱਸੀ ਬੈਠੀਆਂ, ਵੀ ਥੋੜ੍ਹਾ ਜਿਹਾ ਇੰਨਾ ਕੁ ਜ਼ਰੂਰ ਸੋਚਿਆ ਕਰੋ, ਕਿਉਂਕਿ ਜੇ ਆਪਾਂ ਪਰਸੈਂਟੇਜ ਦੇ ਤੌਰ 'ਤੇ ਗੱਲ ਕਰੀਏ, ਹਰ ਸਾਲ ਰਕਬਾ ਘਟ ਰਿਹਾ ਅੱਗ ਵਾਲਾ ਜੀ। ਇਹ ਚੀਜ਼ ਆਪਾਂ ਨੂੰ ਸਭ ਨੂੰ ਪਤਾ, ਸਰਕਾਰਾਂ ਨੂੰ ਵੀ ਪਤਾ ਜੀ, ਸਾਨੂੰ ਵੀ ਪਤਾ। ਹਰ ਇੱਕ ਬੰਦਾ ਇਸ ਮਸਲੇ ਤੋਂ ਚਿੰਤਤ ਆ, ਪਰ ਜਿਹੜੇ ਬੰਦੇ ਦੇ ਵੱਸ ਦੀ ਗੱਲ ਨਹੀਂ ਗੀ, ਉਹ ਬੰਦੇ ਨੂੰ ਮਜਬੂਰਨ ਇਹ ਕੰਮ ਕਰਨਾ ਪੈਂਦਾ। ਇਹ ਮੈਂ ਜ਼ਰੂਰ ਕਹਿਣਾ ਚਾਹੂੰਗਾ, ਪਰ ਹਰ ਇੱਕ ਬੰਦਾ ਦਿਲੋਂ ਨਹੀਂ ਚਾਹੁੰਦਾ। ਮੈਂ ਨਹੀਂ ਚਾਹੁੰਦਾ, ਮੈਨੂੰ ਕੁਛ ਏਰੀਆ ਵੀ ਅਸੀਂ ਵੀ ਚਲੋ ਇਹ ਤਿੰਨ ਅਸੀਂ ਤਰੀਕੇ ਅਪਣਾਏ ਆ, ਜਿਹੜਾ ਇਹਨਾਂ ਚੋਂ ਬੈਸਟ ਰਿਹਾ, ਵਧੀਆ ਝਾੜ ਰਿਹਾ ਜਿਹੜਾ, ਉਹ ਅਸੀਂ ਅਗਲੇ ਸਾਲ ਸਾਰੇ ਆਪਦੇ ਏਰੀਆ ਦੇ ਵਿੱਚ ਅਪਣਾਵਾਂਗੇ।
ਬਿਲਕੁਲ ਬਿਲਕੁਲ, ਕਿਉਂਕਿ ਇਹਨਾਂ ਕੋਲ ਮੇਰੇ ਖਿਆਲ ਜਿਹੜੀ ਜਿੰਨੇ ਵੀ ਸੰਦ ਚਾਹੀਦੇ ਨੂੰ, ਵੱਡਾ ਟਰੈਕਟਰ ਵੀ ਆ ਜਾਂ ਹੋਰ ਸੰਦ ਜਿਹੜੇ ਆ, ਉਹ ਸਾਰੇ ਤਕਰੀਬਨ ਆਏ ਨੇ ਆ। ਤੇ ਮੇਰੇ ਖਿਆਲ ਉਹਦੇ ਨਾਲ ਜਿਹੜਾ ਪਿੰਡ ਦਾ ਜਿਹੜਾ ਜੇ ਕੋਈ ਮੰਨ ਲਓ ਬੇਲਿੰਗ ਕਰਾਉਣ ਵਾਲਾ ਰਹਿ ਵੀ ਗਿਆ ਵਾ, ਜਿਹਨੇ ਰੀਪਰ ਮਾਰਤਾ, ਫਿਰ ਸਾਡੇ ਕੋਲ ਸੋਲੂਸ਼ਨ ਆ ਜਾਊਗਾ ਵੀ ਆਪਾਂ ਕਿਹੜੀ ਮਸ਼ੀਨ ਜਿਹੜੀ ਆ ਕਿੱਥੇ ਕਿੱਥੇ ਯੂਜ਼ ਕਰ ਸਕਦੇ।
ਜਿਹੜਾ ਆਪਾਂ ਨੂੰ ਕੋਈ ਵੀ ਕਿਸਾਨ ਭਰਾ ਮੰਨ ਲਓ ਚਲੋ ਆਪਣੇ ਕੋਲੇ ਆਉਂਦਾ ਤੇ ਆਪਾਂ ਉਹਦੀ ਵੀ ਮਦਦ ਕਰਾਂਗੇ। ਆਪਾਂ ਚਲੋ ਮਤਲਬ ਕਿ ਰੈਂਟ ਤੇ ਹੀ ਦੇਣੇ ਸੰਦ, ਆਪਾਂ ਦੇਵਾਂਗੇ ਹਰ ਇੱਕ ਬੰਦੇ ਨੂੰ ਜਿਹਨੂੰ ਲੋੜ ਆ ਜੀ।
ਬਿਲਕੁਲ ਬਿਲਕੁਲ।
ਤੇ ਉਹ ਵੀ ਆਪਾਂ ਜਿੰਨਾ ਹੋ ਸਕਿਆ ਆਪਾਂ ਕਰਾਂਗੇ ਆਪਣੇ ਵੱਲੋਂ।
ਬਿਲਕੁਲ ਬਿਲਕੁਲ। ਸੋ ਇਹ ਜੇ ਆਪਾਂ ਅਖੀਰ ਦੇ ਵਿੱਚ ਗੱਲ ਕਰੀਏ ਤੇ ਇਹਦਾ ਤੁਹਾਨੂੰ ਫਾਇਦਾ ਕੀ ਲੱਭਦਾ ਪਿਆ ਵੀ ਜੇ ਇੱਕ ਸਾੜਨ ਵਾਲਾ ਤੇ ਇੱਕ ਦੂਜਾ, ਦੋਵਾਂ 'ਚ ਦੇਖੀਏ ਤੇ ਫਿਰ ਪਹਿਲੇ ਵੀ ਗੱਲ ਕੀਤੀ।
ਫਾਇਦਾ ਤਾਂ ਜੀ ਮਤਲਬ ਕਿ ਇਹਦੀ ਖਾਦ ਬਣੂਗੀ ਜੀ, ਮੰਨ ਲਓ ਕਿ ਥੋੜ੍ਹੀ ਜਿਹੀ ਸੁੰਡੀ ਦੀ ਕਹਿੰਦੇ ਆ ਪ੍ਰੋਬਲਮ ਆਉਂਦੀ ਹੈ ਜੀ, ਕੁਛ ਖੇਤਾਂ 'ਚ ਆਈ ਵੀ ਸੀਗੀ, ਪਿਛਲੇ 2 ਕੁ ਸਾਲਾਂ ਤੋਂ ਆ ਰਹੀ ਹੈ ਜੀ। ਤੇ ਚਲੋ ਅੱਗੇ ਤਾਂ ਅਸੀਂ ਤਾਂ ਦੇਖਦੇ ਹਾਂ ਇਹਦੇ ਵਿੱਚ ਐਤਕੀ ਕਿੱਦਾਂ ਹੁੰਦਾ ਜੀ।
ਨਹੀਂ, ਇਹਦੇ 'ਚ ਆਪਾਂ ਟ੍ਰੀਟਮੈਂਟ ਕੀਤੀ ਹੁਣ?
ਹਾਂਜੀ।
ਟ੍ਰੀਟਮੈਂਟ ਕੀਤੀ ਹੁਣ?
ਟ੍ਰੀਟਮੈਂਟ ਜੀ ਅਸੀਂ ਆਹ ਇੱਕ ਇੱਕ ਖੱਤੇ ਦਾ ਕੀਤਾ ਇਹਦਾ ਰੈਕਸਲ ਪਲੱਸ ਕਲੋਰੋ ਜੀ।
ਹੂੰ ਹੂੰ
ਬਾਕੀ ਅਸੀਂ ਸਾਰਾ ਰੈਕਸਲ ਨਾਲ ਹੀ ਸੋਧਿਆ ਜੀ। ਇਹਨੂੰ ਇੱਕ ਨੂੰ ਅਸੀਂ ਕਲੋਰੋ ਨਾਲ ਸੋਧਿਆ, ਕਿਉਂਕਿ ਇਹਦਾ ਅਸੀਂ ਮਤਲਬ ਕਿ ਇਹ ਵੀ ਧਿਆਨ ਰੱਖਾਂਗੇ ਇਹਦੇ 'ਚ ਕੋਈ ਪ੍ਰੋਬਲਮ ਆਉਂਦੀ ਹੈ ਕਿ ਉਹਦੇ 'ਚ ਆਉਂਦੀ ਹੈ, ਫਿਰ ਅਗਲੇ ਸਾਲ ਤੋਂ ਉਸ ਹਿਸਾਬ ਨਾਲ ਜੀ।
ਕੰਪੈਟੀਬਲ ਹੋ ਜਾਊਗਾ। ਬਿਲਕੁਲ ਬਿਲਕੁਲ। ਕਿਸਾਨ ਵੀਰੋ, ਇਹ ਜਿਹੜੀ ਸੁੰਡੀ ਦੀ ਗੱਲ ਕਰਦੇ ਆ ਜੀ, ਗੁਲਾਬੀ ਸੁੰਡੀ ਆ, ਜਿਹੜੀ ਕਿ ਹੁਣ ਪਹਿਲਾ ਪਾਣੀ ਜਦੋਂ ਆਪਾਂ ਲਾਉਣਾ ਤੇ ਉਦੋਂ ਤਕਰੀਬਨ ਜਿਹੜੀ ਆ ਉਹ ਬਾਹਰ ਆ ਜਾਂਦੀ ਆ। ਕਿਉਂਕਿ ਬਾਸਮਤੀ ਦੇ ਵਿੱਚ, ਖਾਸ ਕਰਕੇ ਬਾਸਮਤੀ ਜਦੋਂ ਆਪਾਂ ਲੇਟ ਵਿੱਚ ਆਏ ਆ, ਕੁਛ ਸਾਡੀਆਂ ਜਿਹੜੀਆਂ ਕਲਾਈਮੇਟ ਚੇਂਜ ਦੇ ਨਾਲ ਜਿਹੜਾ ਵਾ ਲਾਸਟ ਵੀਕ ਦੇ ਵਿੱਚ ਜਦੋਂ ਪੱਕਣ ਵਾਲੀ ਸੀ ਬਾਸਮਤੀ ਜਾਂ ਉਹ ਤੋਂ ਥੋੜ੍ਹਾ ਜਿਹਾ ਪਹਿਲਾਂ, ਉਹਦੀ ਜ਼ਰੂਰ ਪ੍ਰੋਬਲਮ ਆਈ ਸੀ। ਅਸੀਂ ਵੀ ਇਹੀ ਬੇਨਤੀ ਕਰਦੇ ਹਾਂ ਸਾਰੇ ਕਿਸਾਨ ਵੀਰਾਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਬਾਸਮਤੀ ਬੀਜੀ ਸੀ, ਉਹ ਇਸ ਆਪਣੀ ਬੀਜ ਕਣਕ ਦੇ ਬੀਜ ਨੂੰ ਦਵਾਈ ਜ਼ਰੂਰ ਲਾ ਲੈਣ। ਕਲੋਰੋਪੈਰੀਫੋਸ ਜਿਹੜੀ ਆ 160 ਮਿਲੀਲੀਟਰ 40 ਕਿਲੋ ਬੀਜ ਨੂੰ ਜਾਂ 80 ਮਿਲੀਲੀਟਰ ਜਿਹੜੀ ਆ ਤੁਹਾਡੀ ਹੈਕਸਾਕੋਨਾਜ਼ੋਲ ਪਲੱਸ ਇਮੀਡਾਕਲੋਪ੍ਰਾਈਡ ਜ਼ਰੂਰ ਲਾ ਲੈਣ। ਉਸ ਤੋਂ ਬਾਅਦ ਜਿਹੜਾ ਪਹਿਲਾ ਪਾਣੀ ਜਦੋਂ ਲਾਉਣਾ ਵਾ ਆਪਾਂ, ਉਦੋਂ 1 ਲੀਟਰ ਜਿਹੜੀ ਹੈ ਕਲੋਰੋਪੈਰੀਫਾਸ ਜਾਂ 7 ਕਿਲੋ ਫਿਪਰੋਨਿਲ, ਇਹ ਆਪਾਂ ਉਸ ਪੈਲੀ ਦੇ ਵਿੱਚ ਜਿੱਥੇ ਬਾਸਮਤੀ ਦੇ ਵਿੱਚ ਗੁਲਾਬੀ ਸੁੰਡੀ ਸੀਗੀ, ਉੱਥੇ ਜ਼ਰੂਰ ਪਾ ਲੈਣ, ਤਾਂ ਜੋ ਅਸੀਂ ਇਸ ਤੋਂ ਜਿਹੜੀ ਨਿਜਾਤ ਪਾ ਸਕੀਏ। ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ ਆ ਵੀ ਆਪਾਂ ਜਿਹੜਾ ਵਾ ਉਹਨੂੰ ਕੰਟਰੋਲ ਨਹੀਂ ਕਰ ਸਕਦੇ। ਬਿਲਕੁਲ ਕੰਟਰੋਲ ਕਰ ਸਕਦੇ ਹਾਂ ਜੇ ਆਪਾਂ ਸਮੇਂ ਸਿਰ ਜਿਹੜੀ ਸਹੀ ਤਕਨੀਕ ਵਰਤ ਕੇ, ਸਹੀ ਦਵਾਈ ਵਰਤ ਕੇ ਆਪਾਂ ਉਹਨੂੰ ਵਰਤਾਂਗੇ। ਲਾਸਟ ਵਿੱਚ ਨੌਜਵਾਨ ਕਿਸਾਨਾਂ ਨੂੰ, ਆਮ ਕਿਸਾਨਾਂ ਨੂੰ ਆਪਾਂ ਕੀ ਸੁਨੇਹਾ ਦਿਆਂਗੇ?
ਸੁਨੇਹਾ ਤਾਂ ਇਹੀ ਹੈ ਜੀ, ਮਤਲਬ ਕਿ ਹੁਣ ਇਹ ਪ੍ਰੋਬਲਮ ਬਹੁਤ ਵੱਡੀ ਬਣ ਚੁੱਕੀ ਹੈ ਜੀ। ਮੰਨ ਲਓ ਅਸੀਂ ਬਹੁਤ ਟਾਈਮ ਤੋਂ ਅਸੀਂ ਵੀ ਚਾਹੁੰਦੇ ਵੀ ਇਹ ਚੀਜ਼ ਦਾ ਕੋਈ ਹੱਲ ਹੋਵੇ, ਤੇ ਮੈਂ ਚਾਹੂੰਗਾ ਜੇ ਮੰਨ ਲਓ ਇਹ ਚੀਜ਼ ਅੱਗੇ ਆਪਣੀ ਸਹੀ ਸਾਬਤ ਹੁੰਦੀ ਹੈ ਤੇ ਮੈਂ ਸਾਰੇ ਆਪਣੇ ਦੋਸਤਾਂ ਮਿੱਤਰਾਂ ਨੂੰ ਚਾਹੂੰਗਾ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ ਜੀ ਤੇ ਇਸ ਪਾਸੇ ਆਪਾਂ ਆਈਏ ਜੀ ਤੇ ਮਤਲਬ ਕਿ ਵਾਤਾਵਰਨ ਨੂੰ ਬਚਾਈਏ ਜੀ।
ਠੀਕ ਹੈ ਜੀ। ਸੋ ਸਾਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਧੰਨਵਾਦ। ਬਬਲਪ੍ਰੀਤ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਕਿ ਟਾਈਮ ਕੱਢ ਕੇ ਜਿਹੜਾ ਵਾ ਉਹ ਸਾਡਾ ਕਿਸਾਨਾਂ ਵੀਰਾਂ ਨਾਲ ਆਪਣੀ ਜਿਹੜੀ ਤਜਰਬੇ ਸਾਂਝੇ ਕੀਤੇ ਆ। ਡਾਕਟਰ ਗੁਰਪ੍ਰੀਤ ਸਿੰਘ ਉਹਨਾਂ ਦਾ, ਡਾਕਟਰ ਲਖਵੀਰ ਸਿੰਘ ਦਾ ਧੰਨਵਾਦ, ਜਗਦੇਵ ਸਿੰਘ ਦਾ ਵੀ ਧੰਨਵਾਦ, ਬਲਦੇਵ ਸਿੰਘ ਦਾ, ਛੋਟੇ ਦਾ ਵੀ ਧੰਨਵਾਦ।
ਸੋ ਸਾਰੇ ਕਿਸਾਨ ਵੀਰੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਅਗਾਂਹ ਜ਼ਰੂਰ ਸ਼ੇਅਰ ਕਰੋ, ਤਾਂ ਜੋ ਹੋਰ ਵੀ ਕਿਸਾਨ ਜਿਹੜੇ ਵੀਰ ਜਿਹੜੇ ਅਜੇ ਵੀ ਅੱਗ ਲਾਉਣ ਦਾ ਜਿਹੜਾ ਵਾ ਉਹ ਬਹਾਨਾ ਲੱਭ ਰਹੇ ਆ ਜਾਂ ਕੋਈ ਸੋਚ ਰਹੇ ਆ, ਉਹ ਇਸ ਚੀਜ਼ ਤੋਂ ਨਿਜਾਤ ਪਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਹੜਾ ਕਿ ਗੁਰੂ ਨਾਨਕ ਦੇਵ ਜੀ ਦਾ ਨੇ ਉਹਨਾਂ ਨੇ ਫਰਮਾਇਆ ਵਾ, ਹੁਣ ਉਹਨਾਂ ਦਾ ਗੁਰਪੁਰਬ ਵੀ ਆ ਰਿਹਾ ਵਾ, ਤੇ ਜੇ ਆਪਾਂ ਉਹਨਾਂ ਦੀ ਸਿੱਖਿਆਵਾਂ ਤੇ ਨਹੀਂ ਤੁਰਾਂਗੇ ਤੇ ਫਿਰ ਮੇਰੇ ਖਿਆਲ ਨਾਲ ਉਹਨਾਂ ਦਾ ਕੀ, ਉਹਦਾ ਕੀ ਫਾਇਦਾ ਹੋਊਗਾ? ਸੋ ਸਾਰੇ ਵੀ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਉਹਨਾਂ ਗੁਰੂਆਂ ਪੀਰਾਂ ਦੇ ਜਿਹੜੇ ਦਿੱਤੇ ਸਿਧਾਂਤ ਆ, ਜਿਹੜੇ ਮਿੱਟੀ ਆ, ਪਾਣੀ ਆ ਜਾਂ ਹਵਾ ਵਾ, ਉਹਨੂੰ ਸ਼ੁੱਧ ਰੱਖਣ ਦੇ ਵਿੱਚ ਆਪਣਾ ਜੋ ਬਣਦਾ ਯੋਗਦਾਨ ਹੈ ਉਹ ਪਾਈਏ, ਜ਼ਰੂਰ ਪਾਈਏ। ਸੋ ਸਾਡਾ ਜਿਹੜਾ ਜ਼ਿਲ੍ਹਾ ਫਰੀਦਕੋਟ ਆ, ਇਹਦੇ ਵਿੱਚ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਵਿਨੀਤ ਕੁਮਾਰ ਜੀ ਵੱਲੋਂ ਵੀ ਇਹੀ ਟੀਚਾ ਦਿੱਤਾ ਗਿਆ ਕਿ ਜਿਹੜੀ ਅੱਗ ਲੱਗਣ ਦੀ ਘਟਨਾਵਾਂ ਨੂੰ ਘੱਟ ਤੋਂ ਘੱਟ ਕੀਤਾ ਜਾਵੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।